ਖੜ ਜਾ, ਖੜ ਜਾ, ਖੜ ਜਾ, ਖੜ ਜਾ, ਭੱਜ ਨਾ ਬਾਈ ਬਣ ਕੇ, ਭੱਜ ਨਾ, ਭੱਜ ਨਾ, ਭੱਜ ਨਾ, ਵੀਡੀਓ ਦੇਖ ਲੈ, ਵੀਡੀਓ ਦੇਖ ਲੈ। ਤੇਰੀ ਕਿਸਮਤ 'ਚ ਸੀ ਇਹ ਵੀਡੀਓ, ਤਾਂ ਤੂੰ ਖੜ ਗਿਆ ਹਨਾ। ਹੁਣ ਆਪਾਂ ਜ਼ਿਆਦੇ ਨਾ ਮਤਲਬ ਕਿ ਲੰਬੀ ਰਾਹਲ ਵਗ ਲਈਏ, ਸਿੱਧੀ ਵੀਡੀਓ ਸ਼ੇਅਰ ਕਰਦੇ ਆਂ। ਤਿੰਨ ਤਰ੍ਹਾਂ ਦੇ ਲੋਕ ਨੇ ਇੱਥੇ, ਇੱਕ ਤਾਂ ਹੁੰਦੇ ਨੇ ਆਲਸੀ, ਇੱਕ ਹੁੰਦੇ ਨੇ ਪਾਲਸੀ, ਇੱਕ ਹੁੰਦੇ ਨੇ ਲਾਲਸੀ। ਲਾਲਸੀ ਮਤਲਬ ਲਾਲਚੀ ਹਨਾ। ਤੁਸੀਂ ਕਿਹੜੇ ਬਣਨਾ ਇਹਨਾਂ ਤਿੰਨਾਂ ਚੋਂ, ਕਿਹੜਾ ਬਣਨਾ ਤੁਸੀਂ ਨੇ, ਤੁਹਾਨੂੰ ਮੈਂ ਇਹ ਵੀ ਦੱਸੂ। ਸਭ ਤੋਂ ਪਹਿਲਾਂ ਗੱਲ ਸ਼ੁਰੂ ਕਰਦੇ ਹਾਂ ਬੇਰੁਜ਼ਗਾਰੀ ਦੀ, ਗਰੀਬੀ ਦੀ, ਤੰਗੀ ਦੀ, ਕਰਜ਼ੇ ਦੀ। ਕਹਿੰਦੇ ਜਦੋਂ ਬੰਦਾ ਕੋਈ ਕਾਮਯਾਬ ਹੋਣ ਕਿ ਨਹੀਂ ਉਹ ਭੱਜਦਾ, ਹੋਣ ਵੱਲ ਭੱਜਦਾ, ਤਾਂ ਉਹਨੂੰ ਤਿੰਨ ਚਾਰ ਚੀਜ਼ਾਂ ਤੰਗ ਕਰਦੇ ਨੇ: ਬੇਰੁਜ਼ਗਾਰੀ, ਕਰਜ਼ਾ, ਗਰੀਬੀ। ਗਰੀਬੀ ਵੀ ਕਰਜ਼ੀ ਹੁੰਦੇ, ਚੱਲ ਮੇਨ ਸ਼ਬਦ ਇੱਕੋ ਹੀ ਆ, ਕਰਜ਼ਾ। ਵੀ ਸਾਡੇ ਏਸੀ ਨਹੀਂ, ਸਾਡੇ ਸਿਲੰਡਰ ਨਹੀਂ, ਸਾਡੇ ਗੀਜ਼ਰ ਨਹੀਂ, ਇਹ ਵੀ ਇੱਕ ਤਰ੍ਹਾਂ ਦਾ ਮੰਨ ਲਾ ਉਹਦੀ ਸੋਚ ਹੀ ਹੋ ਗਈ, ਕਰਜ਼ੀ ਹੋ ਗਿਆ ਵਿਚਾਰੇ, ਗਰੀਬੀ ਆ ਤੇ ਉਹਦੇ ਸਿਰ ਹੁੰਦਾ ਕਰਜ਼ਾ। ਮੰਨ ਕੇ ਚੱਲੋ ਉਹ ਤਰੱਕੀ ਕੇ ਨਹੀਂ ਭੱਜਦਾ ਤੇ ਉਹਦੀ ਤਰੱਕੀ ਦੀ ਜੜ ਆ ਕਰਜ਼ਾ। ਜੇ ਉਹ ਕੱਲ੍ਹ ਨੂੰ ਕਾਮਯਾਬ ਹੁੰਦਾ ਤਾਂ ਕਰਜ਼ੇ ਨੇ ਉਹਨੂੰ ਕਾਮਯਾਬ ਕਰਤਾ, ਕਰਜ਼ੇ ਨੇ ਉਹਨੂੰ ਭਜਾਇਆ ਵੀ ਭੱਜ ਓਏ ਮਿੱਤਰਾ, ਭੱਜ ਭੱਜ, ਕੰਮ ਕਰ। ਉਹ ਬੰਦਾ ਪੰਜ ਸੱਤ ਘੰਟੇ ਕੰਮ ਕਰਦਾ ਸੀ, ਉਹ ਅੱਠ ਘੰਟੇ ਕੰਮ ਕਰਨ ਲੱਗ ਗਿਆ, ਕਾਮਯਾਬ ਹੋਣ ਲੱਗ ਗਿਆ। ਨੌ ਘੰਟੇ, ਦਸ ਘੰਟੇ, ਬਾਰਾਂ ਘੰਟੇ, ਚੌਦਾਂ ਘੰਟੇ, ਸੋਲਾਂ ਸੋਲਾਂ ਘੰਟੇ ਕੰਮ ਕਰਨ ਲੱਗ ਗਿਆ, ਅਠਾਰਾਂ ਅਠਾਰਾਂ। ਮੰਨ ਕੇ ਚੱਲ ਕਰਜ਼ਾ ਉਹਨੂੰ ਪੂਰਾ ਭਜਾਉਂਦਾ ਸੀ ਤੇ ਉਹ ਸੋਚਦਾ ਸੀ ਵੀ ਯਾਰ ਮੇਰਾ ਕਿਸੇ ਲੋਟ ਕਰਜ਼ਾ ਲਹਿ ਜੇ, ਸਾਡੇ ਘਰੇ ਸਹੂਲਤਾਂ ਆ ਜਾਣ, ਕਿਉਂਕਿ ਬਹੁਤ ਪਿੱਛੇ ਆ ਸੀ ਹਨਾ, ਮੰਨ ਲੈ ਦੁੱਖ ਕੱਟੇ ਨੇ, ਦਵਾਈ ਲੈਣ ਨੂੰ ਵੀ ਨਹੀਂ ਪੈਸੇ ਹੁੰਦੇ। ਤੇ ਐਦੂ ਬਾਅਦ ਚ ਮਿੱਤਰੋ ਜਦੋਂ ਉਹਦਾ ਕਰਜ਼ਾ ਕਹਿੰਦੇ ਹੁੰਦੇ ਨੇ ਲਹਿ ਗਿਆ ਮੰਨ ਕੇ ਚੱਲੋ, ਤੇ ਉਹ ਹੋ ਗਿਆ ਕਾਮਯਾਬ। ਇੱਥੇ ਉਹਦਾ ਸਾਰਾ ਕਰਜ਼ਾ ਗਿਆ ਕੱਟਿਆ, ਇੱਥੇ ਹੋ ਗਿਆ ਕਾਮਯਾਬ। ਹੁਣ ਉਹਨੂੰ ਕੋਈ ਫਿਕਰ ਨਹੀਂ, ਚਿੰਤਾ ਨਹੀਂ, ਉਹ ਚਿੰਤਾ ਮੁਕਤ ਹੋ ਗਿਆ ਵੀ ਮੇਰਾ ਕਰਜ਼ਾ ਲਹਿ ਗਿਆ ਹਨਾ। ਇਦੂ ਬਾਅਦ 'ਚ ਜਿਹੜੇ ਤਿੰਨ ਤਰ੍ਹਾਂ ਦੇ ਲੋਕ ਨੇ, ਹੁਣ ਕਿਵੇਂ ਬਣਦਾ ਉਹ? ਜਾਂ ਤਾਂ ਉਹ ਬਣੂ ਆਲਸੀ, ਤੇ ਜਿਹੜਾ ਆਲਸੀ ਆ ਇਹ ਹਜ਼ਾਰਾਂ ਚੋਂ ਇੱਕ ਅੱਧਾ ਬੰਦਾ ਹੁੰਦਾ ਹਨਾ। ਇਹ ਕਿਵੇਂ ਹੁੰਦਾ? ਮੰਨ ਕੇ ਚੱਲੋ ਜਿਹੜਾ ਬੰਦਾ ਪਹਿਲਾਂ ਅਠਾਰਾਂ ਘੰਟੇ ਕੰਮ ਕਰਕੇ ਉਹਨੇ ਕਰਜ਼ਾ ਜਿਹਾ ਸਾਰਾ ਲਾਹ ਕੇ ਮਾਰਿਆ, ਸਹੂਲਤਾਂ ਵੀ ਸਾਰੀਆਂ ਲੈ ਲਈਆਂ ਘਰੇ, ਤੇ ਉਹਨੂੰ ਲੱਗਦਾ ਵੀ ਹੁਣ ਤਾਂ ਮੈਂ ਫਰਾਟੇ ਵੱਢ ਦੂੰ, ਪੈਸੇ ਲੈ ਗਾਹ ਪਾ ਦੂੰ ਮੰਨ ਕੇ ਚੱਲੋ। ਤੇ ਪਰ ਉਹ ਬੰਦਾ ਲਾ- ਆਲਸੀ ਬਣ ਗਿਆ। ਆਲਸੀ ਮੰਨ ਲਓ ਪਹਿਲਾਂ ਉਹ ਅੱਠ ਘੰਟੇ ਕੰਮ ਕਰਦਾ ਸੀ ਨਾ, ਫਿਰ ਉਹਨੇ ਅਠਾਰਾਂ ਘੰਟੇ ਕਰਨ ਲੱਗਾ, ਫੇਰ ਹੀ ਕਰਜ਼ਾ ਲਿਆ, ਤੇ ਫੇਰ ਫਿਰ ਉਹ ਅੱਠ ਸੱਤ ਘੰਟੇ ਤੇ ਆ ਗਿਆ ਦੁਬਾਰੇ ਵੀ ਯਾਰ ਹੁਣ ਮੇਰਾ ਕਰਜ਼ਾ ਲਹਿ ਗਿਆ ਮੁਕਤ, ਯਾਰ ਹੁਣ ਆਪਾਂ ਨੇ ਕੀ ਕਰਨਾ, ਨਾਰਮਲ ਤੁਰਦੇ ਆ ਸਥਿਤੀ, ਬਸ ਨਾ ਟੈਨਸ਼ਨ ਨਾ ਲੈਣਾ ਨਾ ਦੇਣਾ ਹਨਾ। ਪਰ ਉਹਦਾ ਆਲਸੀ ਬਣ ਗਿਆ, ਚਲੋ ਵਧੀਆ ਗੱਲ ਆ, ਪਰ ਉਹ ਆਪਦੇ ਸ਼ੌਂਕ ਨਹੀਂ ਫਿਰ ਬਾਹਲੇ ਪੂਰੇ ਕਰ ਸਕਦਾ। ਐ ਨਹੀਂ ਹੈਗਾ ਵੀ ਮਤਲਬ ਕਿ ਉਹ ਫੋਰਚੂਨਰਾਂ ਕਢਾ ਲੂ ਜਾਂ ਹੋਰ ਕੋਈ ਕਰ ਲੂ ਫਲਾਨੋ ਧਮਕਾ। ਹੁਣ ਤੁਹਾਨੂੰ ਮੈਂ ਗੱਲ ਇਹ ਡਿਟੇਲ ਸੀ, ਉਹ ਲੋਕ ਕਹਿਣਗੇ ਫੋਰਚੂਨਰ ਕਢਾ ਕੇ ਵੀ ਕੀ ਕਰਨਾ, ਲਾਲਚ ਕਿਉਂ ਕਰਨਾ, ਊਂ ਤਮਾ ਵਧਾਈ ਜਾਂਦੇ। ਇਹ ਵੀ ਤੁਹਾਨੂੰ ਮੈਂ ਗੱਲ ਦੱਸੂਗਾ। ਉਹ ਉਹ ਆਪਦੀ ਨਾਰਮਲ ਜ਼ਿੰਦਗੀ ਜਿਉਂਦਾ, ਕਿਉਂਕਿ ਉਹ ਸੋਚਦਾ ਵੀ ਕਿਸੇ ਟਾਈਮ ਮੈਂ ਇੰਨਾ ਕਰਜ਼ੇ 'ਚ ਸੀ ਯਾਰ, ਹੁਣ ਜ਼ਰੂਰੀ ਟੈਨਸ਼ਨ ਲਈ ਨਾ, ਹੁਣ ਊਂ ਤੁਰਿਆ ਫਿਰਨਾ, ਇੱਕ ਨਾਰਮਲ ਹੋ ਜਾ, ਦੁਬਾਰੇ ਉੱਥੇ ਆ ਜਾ। ਤੇ ਚਲੋ ਹੋ ਗਈ ਤਾਂ ਆਲਸੀ, ਮੰਨ ਲਓ ਉਹੀ ਗਿਆਰਾਂ ਵਜੇ ਉੱਠਣਾ ਨਾ, ਟੌਰ ਨਾਲ ਵੀ ਕੰਮ ਵੀ ਘੱਟ ਕਰਨਾ ਜਾਂ ਡਿਊਟੀ ਵੀ ਘੱਟ ਕਰਨੀ, ਜਾਂ ਜਿਹੜਾ ਅਠਾਰਾਂ ਘੰਟੇ ਬਾਹਰੇ ਕੰਮ ਕਰਦਾ ਸੀ ਕੋਈ ਪ੍ਰਾਈਵੇਟ ਨੌਕਰੀ, ਦੋ ਦੋ ਚਾਰ ਚਾਰ ਕੰਮ ਕਰਦੇ ਸੀ, ਉਹਨਾਂ 'ਚ ਵੀ ਇੱਕ ਕੰਮ ਕਰਨ ਲੱਗ ਗਿਆ ਵੀ ਹੁਣ ਨਾਰਮਲ ਕਰ ਲਈਏ, ਹੁਣ ਸਹੂਲਤ ਸਾਧਨ ਵੀ ਬਣ ਗਏ।
ਤੇ ਤੁਸੀਂ ਕਿਹੜੇ ਬਣਨਾ ਸੰਸਾਰ 'ਚ ਰਹਿਣ ਲਈ, ਕਿਹੜਾ ਕਾਮਯਾਬ ਆ? ਪਾਲਸੀ ਕਾਮਯਾਬ ਆ ਇਹ ਸੰਸਾਰ 'ਚ, ਪਾਲਸੀ ਬੰਦਾ। ਪਾਲਸੀ ਹੁਣ ਦੋ ਤਰ੍ਹਾਂ ਦੇ ਹੁੰਦੇ ਨੇ। ਇੱਕ ਤਾਂ ਪਾਲਸ ਮਾਰੀ, ਮੰਨ ਲਾ ਕਿਸੇ ਨੂੰ ਗੱਲਾਂ 'ਚ ਲਾਇਆ ਐ, ਉਹਦੀ ਚੋਰੀ ਕਰ ਲਈ ਜਾਂ ਕੱਢ ਲਿਆ ਵੀ ਪਾਲਸ ਮਾਰੇ, ਮੰਨ ਲਾ ਚੋਰੀ ਠੱਗੀ, ਇਹ ਪਾਲਸੀ ਨਹੀਂ ਤੁਸੀਂ ਨਿਭਾਉਣਾ ਚੋਰੀ ਠੱਗੀ ਵਾਲਾ। ਇੱਕ ਹੁੰਦਾ ਤੁਹਾਨੂੰ ਹੋਰ ਦੱਸੂ ਵੀ ਉਹ ਵੀ ਨਹੀਂ ਤੁਸੀਂ ਮੰਨਣਾ। ਹੁਣ ਤੁਸੀਂ ਬਣਨਾ ਕਿਹੜਾ, ਪਹਿਲਾਂ ਤੁਹਾਨੂੰ ਮੈਂ ਇਹ ਦੱਸਦਾ। ਪਾਲਸੀ ਬਹਾਨਾ ਮੰਨ ਕੇ ਚੱਲੋ ਆਹੀ ਸਾਰਾ ਚੀਜ਼ ਸੀ, ਤੁਸੀਂ ਕਾਮਯਾਬ ਹੋ ਗਏ, ਅਠਾਰਾਂ ਘੰਟੇ ਕੰਮ ਕਰਦੇ ਸੀ ਤੇ ਤੁਹਾਡਾ ਸਾਰਾ ਕਰਜ਼ਾ ਵਾਸਤਾ ਲਹਿ ਗਿਆ ਸੀ। ਇਹ ਤੋਂ ਬਾਅਦ ਚ ਤੁਹਾਨੂੰ ਆ ਗਿਆ ਤਰੀਕਾ, ਤੁਸੀਂ ਨੇ ਹੁਣ ਸ਼ੌਂਕ ਵੀ ਪੂਰੇ ਕਰਨੇ ਨੇ, ਹਨਾ? ਸ਼ੌਂਕ ਪੂਰੇ ਕਰਨੇ ਵੀ ਯਾਰ ਗੱਡੀ ਵੀ ਫੋਰਚੂਨਰ ਹੋਵੇ ਜਾਂ ਹੋਰ ਕੋਈ ਵੀ ਲਟਰ ਪਟਰ ਕੋਈ ਵੀ ਚੀਜ਼ ਹੋਵੇ। ਤੇ ਇਹ ਤੋਂ ਬਾਅਦ 'ਚ ਤੁਸੀਂ ਕੰਮ ਮੰਨ ਲਓ ਅਠਾਰਾਂ ਉੱਨੀ ਘੰਟੇ ਵਧਾਤਾ, ਹੋਰ ਘੰਟਾ ਵਧਾਤਾ, ਇਹ ਤੋਂ ਬਾਅਦ 'ਚ ਤੁਸੀਂ ਭੱਜੇ ਫਿਰਦੇ ਟੌਰ ਨਾਲ। ਇਹ ਤੁਸੀਂ ਤਦ ਹੀ ਕਰ ਸਕਦੇ ਹੋ ਜੇ ਤੁਸੀਂ ਇਹਨੂੰ ਜਿੰਦਾ ਰੱਖੋਗੇ ਕਰਜ਼ੇ ਨੂੰ। ਮੰਨ ਕੇ ਚੱਲੋ ਹੁਣ ਤੁਸੀਂ ਕਹੋਗੇ ਕਰਜ਼ਾ ਤਾਂ ਲਹਿ ਗਿਆ ਉਰੇ, ਤਾਂ ਪਾਲਸੀ ਤਾਂ ਆਲਸੀ ਤੋਂ ਬਾਅਦ ਜਦੋਂ ਆਲਸੀ ਦੀ ਫਿਰ ਕਰਜ਼ਾ ਲਹਿ ਗਿਆ ਸੀ, ਫਿਰ ਪਾਲਸੀ ਬਣੂ, ਫਿਰ ਕਰਜ਼ਾ ਤਾਂ ਲਹਿ ਗਿਆ ਸੀ। ਕਰਜ਼ਾ ਲਿਆ ਨਹੀਂ, ਕਰਜ਼ਾ ਤੁਸੀਂ ਦੁਬਾਰੇ ਵੀ ਚੜ੍ਹਾ ਦਿਓ। ਚੁੱਪ ਕਰਕੇ ਤੀਹ ਪੈਂਤੀ ਲੱਖ ਦੀ ਫੋਰਚੂਨਰ ਲੈ ਲਓ, ਲੋਨ ਤੇ ਲੈ ਲਈ, ਤੇ ਉਹਦੀ ਜਦੋਂ ਕਿਸ਼ਤ ਤੁਹਾਡੀ ਪੰਜਾਹ ਹਜ਼ਾਰ ਭਰਨੀ ਪਊ ਤੁਹਾਨੂੰ, ਫੇਰ ਹੋਊ ਯਾਰ ਵੀ ਕਰਜ਼ਾ ਸਿਰ ਚੜ੍ਹ ਗਿਆ ਹੋਵੇ। ਘਰ ਦਾ ਬਿੱਟ ਲਾਇਆ ਪੱਚੀ ਤੀਹ ਹਜ਼ਾਰ ਘਰ ਦਾ ਵੀ ਯਾਰ, ਫੇਰ ਅੱਸੀ ਹਜ਼ਾਰ ਰੁਪਏ ਤਾਂ ਯਾਰ ਮੈਂ ਕੱਢਣੀ ਕੱਢਣਾ ਯਾਰ ਕਿਸੇ ਪਾਸੋਂ, ਯਾਰ ਕੰਮ ਵੀ ਦੋ ਦੋ ਕਰੂੰ ਮੈਂ ਤਾਂ, ਯਾਰ ਦਿਹਾੜੀਆਂ ਵੀ ਕਰੂੰਗਾ, ਮੈਂ ਤਾਂ ਅੱਸੀ ਹਜ਼ਾਰ ਕੱਢੂੰਗਾ, ਮੈਂ ਤਾਂ ਚਾਹੇ ਬਾਹਰਲੇ ਦੇਸ਼ ਜਾਵਾਂ। ਇਹ ਤੋਂ ਬਾਅਦ ਚ ਵੀਹ ਹਜ਼ਾਰ ਊਂ ਚਾਹੀਦਾ ਯਾਰ ਮੈਨੂੰ, ਲੱਖ ਰੁਪਏ ਚਾਹੀਦਾ, ਵੀਹ ਹਜ਼ਾਰ ਚੁੱਲ੍ਹੇ ਚੌਂਕ ਨੂੰ ਜਿਹੜਾ ਆਪਣਾ ਕਾਰੋਬਾਰ ਲਗਾਤਾਰ ਚੱਲਦਾ, ਜਿਹੜਾ ਚੱਲਦੀ ਹੁੰਦਾ। ਹੁਣ ਆਲਸੀ ਬੰਦਾ ਵੀਹ ਹਜ਼ਾਰ ਹੀ ਕਮਾ ਰਿਹਾ, ਉਹਨੂੰ ਦੂਜੇ ਪਾਸੇ ਲੋੜ ਹੀ ਨਹੀਂ ਫਾਨੇ ਲੈਣ ਦੀ। ਤੇ ਇਹ ਤੋਂ ਬਾਅਦ ਚ ਉਹਨੇ ਕੀ ਕੀਤਾ ਵੀ ਹੁਣ ਮੈਂ ਅੱਸੀ ਹਜ਼ਾਰ ਰੁਪਏ ਹੋਰ ਕਮਾਉਣਾ, ਉਹ ਭੱਜੂਗਾ। ਮੰਨ ਲਾ ਉਹਨੇ ਕਰਜ਼ਾ ਆਪਦੇ ਸਿਰ ਫੇਰ ਚੜ੍ਹਾ ਲਿਆ, ਕਿਉਂਕਿ ਕਰਜ਼ਾ ਚੜ੍ਹਾ ਲਿਆ ਤਾਂ ਫਿਰ ਕੰਮ ਕਿ ਨਹੀਂ ਭੱਜੂ, ਕੰਮ ਕਿ ਨਹੀਂ ਭੱਜੂ ਤਾਂ ਮੰਨ ਲਾ ਪਾਲਸੀ ਬਣੂ। ਪਾਲਸੀ ਮਤਲਬ ਤੁਸੀਂ ਕਿਹੜੇ ਪਾਲਸੀ ਬਣਨਾ, ਜਿਵੇਂ ਹੁਣ ਵੀ ਅਗਲੇ ਨੂੰ ਮਿੱਠਾ ਬੋਲਣਾ, ਬਾਈ ਜੀ ਇਹ ਤੁਹਾਡੇ ਐਂ ਕਰਕੇ ਵੀਰੇ ਆਹ ਕੰਮ, ਬਾਈ ਜੀ ਫਲਾਣਾ ਧਮਕਾ, ਇੱਥੇ ਬੁਕਿੰਗ ਹੀ ਉਹ ਬੰਦੇ ਦੀ ਆ, ਉਹ ਬੰਦੇ ਦੀ ਆ। ਹੁਣ ਤੁਸੀਂ ਕਹੋਗੇ ਅੰਬਾਨੀ, ਅੰਬਾਨੀ ਕਿਹੜਾ ਵੀ ਮਿੱਠਾ ਬੋਲਦਾ, ਉਹਦਾ ਇੰਨਾ ਪੈਸਾ ਪੂਸਾ। ਅੰਬਾਨੀ ਬਾਈ ਮਿੱਠਾ ਬੋਲਦਾ। ਜਦੋਂ ਹੁਣ ਮੰਨ ਲਓ ਤੁਹਾਡਾ ਪੈਕ ਮੁੱਕ ਗਿਆ, ਤੁਹਾਡਾ ਤਿੰਨ ਸੌ ਪੈਂਹਠ ਰੁਪਏ ਨੂੰ, ਇੰਨਾ ਕਰੋੜਪਤੀ ਬੰਦਾ ਹੋਣਾ ਜੀਓ ਦੇ ਨਾਲ, ਜਿਨ੍ਹਾਂ ਦੇ ਮੈਨੂੰ ਨਹੀਂ ਪਤਾ ਵੈਸੇ ਜੀਓ ਦੇ ਵਾਲਾ, ਜੀਓ ਵਾਲਾ ਜਿਹਨਾਂ ਕੋਲ ਸਿਮ ਆ, ਉਹ ਜਦੋਂ ਸਿਮ 'ਚ ਪੈਸੇ ਮੁੱਕ ਜਾਣ ਫੋਨ ਲਾਉਂਦੇ ਨੇ ਨਾ, ਆਪਕੇ ਪ੍ਰਿਯ ਗਾਹਕ ਆਪਕੇ ਨੰਬਰ 'ਤੇ ਸਿਮ ਮੇ ਪੈਸੇ ਮੁੱਕਣੇ ਵਾਲੇ ਹੈ, ਕਿਰਪਾ ਆਪਣਾ ਜਲਦੀ ਰੀਚਾਰਜ ਕਰਾਏਂ, ਨਹੀਂ ਤੁਹਾਡੀ ਸੇਵਾਏਂ ਬੰਦ ਕਰ ਦਿੱਤੀ ਜਾਏਂਗੀ। ਜੋ ਸਿੱਧੀ ਕਹਿਣ ਓਏ ਤੁਹਾਡਾ ਸਿਮ ਮੁੱਕਣ ਵਾਲਾ, ਸਾਲੇ ਕੁੱਤੇ ਥੋੜੀ ਜਿਹੀ ਸਿਮ 'ਚ ਪੈਸੇ ਪਾਓ, ਤੁਸੀਂ ਪਵਾ ਲਓਗੇ। ਉਹ ਪਾਲਸੀ ਨਹੀਂ ਨਾ ਬਣੇ ਆਪਣੇ, ਪਾਲਸੀ ਨਹੀਂ ਨਾ ਮਰੀ ਉਹਨਾਂ ਨੇ ਆਪਾਂ ਨੂੰ, ਪਾਲਸੀ ਤਾਂ ਨਹੀਂ ਬਣੇ। ਆਪਾਂ ਕਹਾਂਗੇ ਰੋਹ ਮਾਰਦਾ ਸਿਮ ਬੰਦ ਕਰਾ, ਹੋਰ ਲੈ ਲਾਂਗੇ, ਏਅਰਟੈਲ ਲੈ ਲਾਂਗੇ। ਹੁਣ ਜੇ ਏਅਰਟੈਲ ਵਾਲੇ ਨਹੀਂ ਪਾਲਸੀ ਬਣਨਗੇ, ਆਪਾਂ ਲੈ ਲਾਂਗੇ ਵੋਡਾਫੋਨ, ਉਹ ਨਹੀਂ ਬਣਨਗੇ। ਜੇ ਸਾਰੇ ਪਾਲਸੀ ਨਹੀਂ ਬਣਨਗੇ ਕੋਈ ਕੰਪਨੀ ਵਾਲੇ, ਤਾਂ ਕੋਈ ਹੋਰ ਚੌਥਾ ਬੰਦਾ ਆ ਕੇ ਖੜਾ ਹੋ ਜਾਊ, ਉਹ ਆਖੂ ਯਾਰ ਮੈਂ ਤੁਹਾਨੂੰ ਮਿੱਠ ਤੇ ਪਿਆਰ ਨਾਲ ਚੀਜ਼ ਦੇਣਾ, ਆਪਾਂ ਉੱਧਰ ਹੋ ਜਾਂਗੇ, ਆਪਾਂ ਨੂੰ ਤਾਂ ਉਹ ਬੰਦਾ ਚਾਹੀਦਾ। ਇਸ ਲਈ ਵੱਡੇ ਵੱਡੇ ਲੋਕ ਵੀ ਪਾਲਸੀ ਨੇ, ਮਿੱਠਤ ਬਣ ਕੇ, ਪਾਲਸੀ ਬਣ ਕੇ ਉਹ ਤੁਹਾਨੂੰ ਕੰਮ ਵੀ ਦਊ, ਉਹ ਤੁਹਾਨੂੰ ਪੈਸਾ ਵੀ ਦਊ, ਤੁਹਾਡੇ ਕੋਲੇ ਪੈਸਾ ਵੀ ਆਊ, ਤੁਹਾਡਾ ਬਿਜ਼ਨਸ ਵੀ ਵਧੂਗਾ। ਜਿਹੜੀ ਤੀਹ ਲੱਖ ਦੀ ਗੱਡੀ ਲਈ ਤੀ ਉਹਦੀ ਕਿਸ਼ਤਾਂ ਵੀ ਤੁਸੀਂ ਨਾਲ ਹੁੰਦੇ ਭਰੀ ਜਾਓਗੇ। ਤੇ ਜਦੋਂ ਕਿਸ਼ਤ ਗੱਡੀਆਂ ਦੀ ਵੀ ਨਿਬੜ ਗਈ, ਘਰ ਦੀ ਵੀ ਨਿਬੜ ਗਈ, ਇੱਕ ਫਾਨਾ ਹੋਰ ਲੈ ਲਓ ਕੋਈ ਹੋਰ। ਮੰਨ ਲਓ ਤੁਸੀਂ ਸ਼ੌਂਕ ਆ ਤੁਹਾਡਾ, ਸ਼ੌਂਕ ਆ ਨਾ ਵੀ ਯਾਰ ਮੈਂ ਤਾਂ ਨਾਲ ਵੀ ਸਕਾਰਪੀਓ ਵੀ ਰੱਖਣੀ ਆ ਬਾਈ, ਕਾਲੇ ਰੰਗ ਦੀ ਸਕਾਰਪੀਓ ਵੀ, ਉਹ ਇਦੋਂ ਬਾਅਦ 'ਚ ਉਹ ਲੈ ਲਈ, ਫੇਰ ਉਹਦੀ ਤੀਹ ਹਜ਼ਾਰ ਦੀ ਕਿਸ਼ਤ, ਫੇਰ ਕਰਜ਼ਾ ਸਿਰ ਚੜ੍ਹ ਗਿਆ।
ਮੰਨ ਕੇ ਚੱਲੋ ਯਾਰ, ਜਿਹੜਾ ਕਰਜ਼ਾ ਉਹਨੂੰ ਕੱਟਣਾ ਨਹੀਂ, ਤਰੱਕੀ ਦੀ ਜੜ ਨਹੀਂ ਵੱਢਣੀ। ਤਰੱਕੀ ਦੀ ਜੜ ਹੀ ਕਰਜ਼ਾ ਹੁੰਦਾ, ਜੜ ਨਹੀਂ ਵੱਢਣੀ ਤਰੱਕੀ ਦੀ, ਉਹ ਉਹਦਾ ਸਿਰ ਰੱਖਣੀ ਆ। ਤੇ ਇਹ ਖਿਆਲ ਜ਼ਰੂਰ ਰੱਖਣਾ ਵੀ ਜੇ ਰੱਬ ਨਾ ਕਰੇ ਮੈਥੋਂ ਨਾ ਕੰਮ ਹੋਇਆ, ਸਕਾਰਪੀਓ ਦੀ ਕਿਸ਼ਤ ਨਾ ਭਰੇਗੀ, ਤਾਂ ਮੈਂ ਇੰਨੇ ਕੁ ਜੋਗਾ ਤਾਂ ਹੈਗਾ ਯਾਰ, ਪੱਚੀ ਲੱਖ ਸਿੱਧੀ ਦੇ ਕੇ ਲਾ ਦੂੰਗਾ। ਇਹ ਤੁਹਾਡੇ ਦਿਮਾਗ 'ਚ ਹੋਣਾ ਚਾਹੀਦਾ, ਕਿਤੇ ਬਾਅਦ 'ਚ ਰਗੜੇ ਜਾਓ। ਪਾਲਸੀ ਬੰਦਾ ਦਿਮਾਗ 'ਚ ਹੁੰਦਾ, ਪਰ ਉਹ ਆਪਦੇ ਕੋਲੇ ਪੱਚੀ ਲੱਖ ਰੱਖੀ ਨਾ ਰੱਖਣਾ ਕਿਤੇ ਖਾਤੇ 'ਚ, ਐਂ ਲੱਗੇ ਫਿਰ ਤੁਸੀਂ ਕੰਮ ਨਹੀਂ ਕਰਨਾ, ਫਿਰ ਫਿਰ ਤੁਸੀਂ ਆਲਸੀ ਬਣੋਗੇ। ਪੱਚੀ ਲੱਖ ਦਾ ਪਿਆ ਯਾਰ, ਕੰਮ ਕਾਹਨੂੰ ਕਰਨਾ, ਅੱਜ ਫੇਰ ਸੌਂ ਜਾ, ਅੱਜ ਫੇਰ ਸੌਂ ਜਾ, ਪੱਚੀ ਹਜ਼ਾਰ ਕਿਸ਼ਤ ਤਾਂ ਭਰੀ ਦੇ, ਮੈਂ ਆਪਣੇ ਕੋਲ ਤਾਂ ਪਿਆ। ਉਹਨੂੰ ਜ਼ੀਰੋ ਕਰਕੇ ਫੇਰ ਖਾਤੇ 'ਚ ਚੱਲਣਾ। ਇਹ ਤੋਂ ਬਾਅਦ ਪਾਲਸੀ 'ਚ ਤੁਸੀਂ ਕੀ ਨਹੀਂ ਬਣਨਾ। ਇੱਕ ਤਾਂ ਤੁਹਾਨੂੰ ਮੈਂ ਦੱਸਿਆ ਸੀ ਵੀ ਪਾਲਸੀ ਦੇ ਵਿੱਚ ਤੁਸੀਂ ਵੀ ਮਤਲਬ ਕਿਸੇ ਦੀ ਚੋਰੀ ਠੱਗੀ ਨਹੀਂ ਕਰਨੀ, ਉਹ ਪਾਲਸੀ ਨਹੀਂ ਬਣਨਾ। ਇੱਕ ਤੁਸੀਂ ਵਧਾਉਣੀ ਨਹੀਂ, ਮੰਨ ਲਓ ਵੀ ਤਮਾ ਤਮਾ ਹੁੰਦੀ ਆ ਵੀ ਉਹ ਲੈ ਲਈ, ਉਹ ਲੈ ਲਿਆ, ਉਹ ਲੈ ਲਿਆ, ਹੋਰ ਕਰਜ਼ਾ, ਆਪਦਾ ਸਕੂਨ ਹਲਿਆ ਲਿਆ, ਸ਼ੌਂਕ ਪੂਰੇ ਕਰੀ ਚਲੋ, ਸਕੂਨ ਨਹੀਂ ਹਿਲਾਉਣਾ, ਇਹ ਪਾਲਸੀ ਨਹੀਂ ਬਣਨਾ। ਤੇ ਜਿਹੜਾ ਤੀਜਾ ਇਹਦਾ ਤੁਸੀਂ ਬਣਨੀ ਨਹੀਂ ਲਾਲਚੀ, ਤਾਂ ਕਦੇ ਨਹੀਂ ਬਣਨਾ ਲਾਲਚੀ। ਲਾਲਚੀ ਮੰਨ ਕੇ ਕੀ ਹੁੰਦਾ, ਉਹ ਪਾਲਸ ਕਰਕੇ ਪੈਸੇ ਵੀ ਇਕੱਠੇ ਕਰੀ ਜਾਂਦਾ, ਜਮ੍ਹਾਂ ਕਰੀ ਜਾਂਦਾ, ਬਿਜ਼ਨਸ ਵਧਾਈ ਜਾਂਦਾ ਆਪਦੇ, ਨਾ ਤਾਂ ਸ਼ੌਂਕ ਪੂਰੇ ਕਰਦਾ, ਨਾ ਲੋੜਾਂ ਪੂਰੀਆਂ ਕਰਦਾ, ਨਾ ਉਹਨੂੰ ਸਕੂਨ ਆ। ਉਹਨੇ ਪੈਸਾ ਜੋੜੀ ਤੁਰਿਆ ਜਾਣਾ, ਇੱਥੇ ਕਰ ਲਿਆ ਪੰਜਾਹ ਕਰੋੜ ਰੁਪਏ ਖਾਤੇ 'ਚ, ਉਰੇ ਇੱਥੇ ਉਹ ਟੁੱਟੀਆਂ ਚੱਪਣਾ ਪਊ, ਜਮ੍ਹਾਂ ਅਲਟੋ 'ਚ ਜਾਊ, ਜਮ੍ਹਾਂ ਫੋਨ ਰੱਖੂ, ਲੰਡੂ ਤੋਂ ਲੰਡੂ, ਸਾਰਾ ਕੁਛ ਜ਼ੀਰੋ। ਲਾਲਚੀ ਲਾਲਚੀ ਇਹ ਤਾਂ ਤੁਸੀਂ ਬਣਨੀ ਨਹੀਂ। ਇਹ ਸੰਸਾਰ 'ਚ ਜਿਹੜੀ ਧਰਤੀ ਤੇ ਜੀਵ ਜੰਤੂ ਇਨਸਾਨ ਰਹਿੰਦਾ, ਉੱਥੇ ਪਾਲਸੀ ਬੰਦਾ ਹੀ ਕਾਮਯਾਬ ਆ। ਮੰਨਦੇ ਆ ਕਿ ਆਲਸੀ ਬੰਦਾ ਠੀਕ ਆ, ਆਲਸੀ ਪਹਿਲਾਂ ਨਹੀਂ ਹੋਣਾ ਕਦੇ ਤੁਸੀਂ ਬੇਰੁਜ਼ਗਾਰ ਹੋ ਪਹਿਲੀ, ਫਿਰ ਤੁਸੀਂ ਖਤਮ ਹੋ। ਤੁਸੀਂ ਕਾਮਯਾਬ ਹੋ ਕੇ ਥੋੜ੍ਹਾ ਜਿਹਾ ਜੇ ਆਲਸੀ ਹੋਣਾ, ਉਹ ਵੀ ਤਾਂ ਜੇ ਤੁਸੀਂ ਸ਼ੌਂਕ ਪੂਰੇ ਨਹੀਂ ਕਰਨੇ। ਤੁਹਾਨੂੰ ਲੱਗਦਾ ਵੀ ਆਪਣਾ ਨਾਰਮਲ ਸਰੀ ਜਾਂਦਾ ਯਾਰ, ਮੇਰੇ ਤਾਂ ਅਲਟੋ ਨਾਲ ਸਰੀ ਜਾਂਦਾ ਯਾਰ, ਬੱਤਕ ਦਾ ਬੱਤਕ ਦਾ ਕੰਮ ਕਰਨਾ ਜਮਾ ਬੱਤਕ ਦਾ। ਪਰ ਇੱਥੇ ਇਹ ਬੰਦੇ ਨੂੰ ਸੰਸਾਰ 'ਚ ਬੇਕਰਮ ਨੇ ਉਹਦੇ ਰਿਸ਼ਤੇਦਾਰ ਕਹਿੰਦੇ ਇੰਨਾ ਸੋਹਣਾ ਕੰਮ ਚੱਲਦਾ ਸੀ, ਇੰਨੇ ਸੋਹਣੇ ਤਾਂ ਅਠਾਰਾਂ ਅਠਾਰਾਂ ਘੰਟੇ ਕੰਮ ਕਰਦਾ ਸੀ, ਬਾਹਰਲੇ ਦੇਸ਼ 'ਚ ਇੰਨਾ ਪੈਸਾ ਕਮਾਉਂਦਾ ਸੀ, ਇੰਨੀਆਂ ਨੌਕਰੀਆਂ ਕਰਦਾ ਸੀ, ਹੁਣ ਊਈਂ ਕੰਮ ਘਟਾਉਂਦਾ, ਹੁਣ ਜਮੀ ਕੰਮ ਨਹੀਂ ਕਰਦਾ। ਉਹ ਪੈਸਾ ਮੁੱਖ ਰੱਖਿਆ ਨਾ ਸੰਸਾਰ 'ਚ, ਮੇਨ ਕੰਮ ਕਿਹਦਾ? ਪੈਸੇ ਦਾ। ਪੈਸੇ ਨੂੰ ਇੱਜ਼ਤ ਮਿਲ ਰਹੀ ਹੈ ਇੱਥੇ। ਤੁਸੀਂ ਇਹ ਵੀ ਸਾਬਤ ਹੋ ਵੀ ਸੰਸਾਰ 'ਚ ਪੈਸੇ ਨੂੰ ਇੱਜ਼ਤ ਮਿਲ ਰਹੀ ਆ। ਉਹ ਆਖਣਗੇ ਲਓ ਤਾਂ ਊਂ ਕੰਮ ਘਟਾਤਾ। ਆਲਸੀ ਸੰਸਾਰ 'ਚ ਮਨਜ਼ੂਰ ਨਹੀਂ, ਐਕਸੈਪਟ ਨਹੀਂ ਉਹਦੇ ਰਿਸ਼ਤੇਦਾਰਾਂ ਨੂੰ, ਹਾਲਾਂਕਿ ਉਹਦੀ ਮੰਮੀ, ਭੈਣ, ਭਾਈ, ਆਂਢੀ ਗੁਆਂਢੀ, ਪਤੀ ਪਤਨੀ, ਸੌ ਕਿਸੇ ਨੂੰ ਵੀ ਆਲਸੀ ਬੰਦਾ ਪਸੰਦ ਨਹੀਂ। ਜਿਹੜਾ ਮੰਨ ਕੇ ਚੱਲ ਕਾਮਯਾਬ ਹੋ ਕੇ ਕਰਜ਼ਾ ਲਾਤਾ, ਉਹ ਆਲਸੀ ਨਹੀਂ ਪਸੰਦ। ਆਲਸੀ ਤਾਂ ਯਾਰ ਪਸੰਦ ਨਹੀਂ, ਚਾਹੇ ਉਹ ਵਿਹਲਾ ਫਿਰਦਾ, ਆਲਸੀ ਨਹੀਂ ਪਸੰਦ ਹੈਗਾ। ਪਾਲਸੀ ਸਾਰਿਆਂ ਨੂੰ ਪਸੰਦ ਆ ਬਾਈ, ਜਿਹਨੂੰ ਮਰਜ਼ੀ, ਪਾਲਸੀ ਹੀ ਕਾਮਯਾਬ ਆ। ਮਿੱਠਾ ਬੋਲੋ, ਕੰਮ ਕਰੋ, ਕਿਸੇ ਦੀ ਚੋਰੀ ਠੱਗੀ ਨਾ ਕਰੋ, ਮਿੱਠਾ ਅਗਲੇ ਨਾਲ ਬੋਲੋ, ਮਿੱਠਾ ਬੋਲ ਕੇ ਕੰਮ ਕਰੋ ਤੇ ਆਪਦੇ ਨਾਲ ਦੇ ਸ਼ੌਂਕ ਪੂਰੇ ਕਰੋ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਦੇ ਹੋਰ ਕਿਸਮਤ 'ਚ ਇਹ ਵੀਡੀਓ ਵਗ ਜੇ।